ਮਾਮਲਾ ਇਸ ਤਰ੍ਹਾਂ ਹੈ ਕਿ 16/3/24 ਨੂੰ ਥਾਣਾ ਮੰਡੀ ਬੋਹਾ, ਥਾਣਾ ਬੋਹਾ ਦੇ ਏਰੀਆ ਦੇ ਵਿੱਚ ਦੋਹਰਾ ਕਤਲ ਹੋਣ ਦੀ ਜਿਹੜੀ ਪੁਲਿਸ ਨੂੰ ਸੂਚਨਾ ਮਿਲੀ ਸੀਗੀ, ਜਿਹਦੇ ਤਹਿਤ 17 ਤਰੀਕ ਨੂੰ ਅਸੀਂ 302 ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕਰ ਲਿਆ ਸੀਗਾ ਤੇ ਪੁਲਿਸ ਨੇ ਜਿਹੜਾ ਮੁਸਤੈਦੀ ਨਾਲ ਕੰਮ ਕਰਕੇ ਅੰਡਰ ਦਾ ਡੀਐਸਪੀ ਸਾਹਿਬ ਜਿਹੜੇ ਨੇ ਔਰ ਐਸਐਚਓ ਸਾਹਿਬ, ਇਹਨਾਂ ਦਾ ਮੁਸਤੈਦੀ ਨਾਲ ਜਿਹੜਾ ਉਸੇ ਵੇਲੇ ਕਰਕੇ ਕੰਮ ਕੁਛ ਹੀ ਘੰਟਿਆਂ ਦੇ ਵਿੱਚ ਇਹਦੀ ਜਿਹੜੀ ਗੁੱਥੀ ਸੁਲਝਾ ਲਈ ਸੀਗੀ, ਜਿਹਦੇ ਤਹਿਤ ਅੱਜ ਜਿਹੜਾ ਕੱਲ੍ਹ 19 ਤਰੀਕ ਨੂੰ ਤਿੰਨ ਜਣੇ ਜਿਹੜੇ ਅਸੀਂ ਦੋਸ਼ੀ ਨੇ ਉਹ ਅਰੈਸਟ ਕਰ ਲਏ ਨੇ। ਉਹਨਾਂ ਜਿਹੜੀ ਗੱਡੀ ਹੈ XUV, ਉਹ ਵੀ ਅਸੀਂ ਅਰੈਸਟ ਕਰ ਲਈ ਜਿਹੜੀ ਵਰਤੀ ਹੋਈ ਹੈ ਔਰ ਇਹਨਾਂ ਦੀ ਜਿਹੜੀ ਮੁੱਢਲੀ ਤਫਤੀਸ਼ ਆ, ਉਹਦੇ 'ਚ ਇਹਨਾਂ ਨੇ ਆਪਣਾ ਜਿਹੜਾ ਜੁਰਮ ਆ ਉਹ ਇਕਬਾਲ ਕਰ ਲਿਆ ਤੇ ਇਹ ਇਹਨਾਂ ਨੇ ਜਿਹੜੀ ਘਿਨਾਉਣੀ ਜਿਹੜੀ ਹਰਕਤ ਆ ਇਹਨਾਂ ਨੂੰ, ਇਸ ਨੂੰ ਇਹਨਾਂ ਅੰਜਾਮ ਦਿੱਤਾ।
ਸਰ, ਵਾਰਦਾਤ ਨੂੰ ਅੰਜਾਮ ਦੇਣ ਵਾਲੇ ਕੁੱਲ ਕਿੰਨੇ ਵਿਅਕਤੀ ਸੀ ਜੀ?
ਟੋਟਲ ਸੱਤ ਵਿਅਕਤੀ ਸੀਗੇ, ਜਿਨ੍ਹਾਂ ਚੋਂ ਅਸੀਂ ਤਿੰਨ ਦੀ ਗ੍ਰਿਫਤਾਰੀ ਕਰ ਲਈ ਹੈ ਤੇ ਚਾਰਾਂ ਦੀ ਬਾਕੀਆਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਵੀ ਜਲਦੀ ਤੋਂ ਜਲਦੀ ਹੋ ਜਾਏਗੀ। ਇਹਨਾਂ ਨੂੰ ਅਸੀਂ ਜਿਹੜੇ ਤਿੰਨ ਆ, ਇਹਨਾਂ ਨੂੰ ਅਸੀਂ ਅੱਜ ਪੁਲਿਸ ਦਾ ਅਸੀਂ ਰਿਮਾਂਡ ਲਵਾਂਗੇ ਹੋਰ ਇਹਨਾਂ ਨੂੰ ਅਦਾਲਤ ਪੇਸ਼ ਕਰਕੇ ਔਰ ਜਿਹੜੀ ਅੱਗੇ ਦੀ ਕਾਰਵਾਈ ਹੈ, ਜਿਸ ਤਰ੍ਹਾਂ ਜਿਹੜੇ ਹਥਿਆਰ ਨੇ ਜੋ ਜੋ ਇਹਨਾਂ ਯੂਜ਼ ਕੀਤਾ, ਉਹਨਾਂ ਦੀ ਵੀ ਰਿਕਵਰੀ ਅਸੀਂ ਕਰਾਂਗੇ।
ਕਤਲ ਕਰਨ ਤੋਂ ਬਾਅਦ ਸਰ ਲਾਸ਼ਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਉਹ ਕੀਤਾ ਜੀ? ਲਾਸ਼ਾਂ ਨੂੰ ਖੁਰਦ-ਬੁਰਦ ਕਿਸ ਤਰ੍ਹਾਂ ਕੀਤਾ ਜੀ?
ਇਹਨਾਂ ਕੀ ਹੈ ਜੀ, ਰਾਤ ਨੂੰ ਇਹਨਾਂ ਨੂੰ, ਕਿਉਂਕਿ ਹੈ ਤੇ ਆਪਸ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਪਰਿਵਾਰਾਂ ਦਾ ਮਸਲਾ ਹੈ ਔਰ ਇਹਨਾਂ ਦੋਵਾਂ ਲੜਕੀ ਔਰ ਲੜਕੇ ਦੇ ਜਿਹੜੇ ਮਰਨ ਵਾਲੇ ਆ, ਇਹਨਾਂ ਦੇ ਪਰਿਵਾਰਾਂ ਨੇ ਆਪਸ 'ਚ ਸਾਜ਼ਬਾਜ਼ ਹੋ ਕੇ ਇਹਨਾਂ ਨੂੰ ਰਾਤ 9 ਵਜੇ ਉੱਥੇ ਮੋਟਰ ਤੇ ਬੁਲਾਇਆ। ਉਦੋਂ ਇਹਨਾਂ ਨੇ ਜੋ ਮੰਨਿਆ ਕਿ ਇਹਨਾਂ ਨੇ ਇਹਨਾਂ ਦਾ ਉੱਥੇ ਬੜੇ ਦਰਿੰਦਗੀ ਦੇ ਨਾਲ ਕਤਲ ਕਰਕੇ ਫਿਰ ਇਹਨਾਂ ਨੇ ਜਿਹੜੀਆਂ ਜਿਹੜੀਆਂ ਨੇ ਡੈੱਡ ਬੋਡੀਜ਼ ਉਹਨਾਂ ਨੂੰ ਖੁਰਦ-ਬੁਰਦ ਕਰਤਾ। ਲੜਕੀ ਦੀ ਜਿਹੜੀ ਹੈ ਡੈੱਡ ਬੋਡੀ ਉਹ ਸਾਨੂੰ ਬਰਾਮਦ ਹੋ ਗਈ ਹੈ ਔਰ ਲੜਕੇ ਦੀ ਅਸੀਂ ਹਾਲੇ ਬਰਾਮਦ ਕਰ ਰਹੇ ਹਾਂ।
ਸਰ, ਇਹਨਾਂ ਨੂੰ ਬੁਲਾਇਆ ਕਿਸ ਨੇ ਸੀਗਾ ਜੀ ਫੋਨ ਕਰਕੇ ਜੀ?
ਇਹਨਾਂ ਨੂੰ ਇਹਨਾਂ ਦੇ ਵਿੱਚ ਜਿਹੜੇ ਆਪਸ ਵਿੱਚ ਮੈਂ ਦੱਸਿਆ ਨਾ ਰਿਸ਼ਤੇਦਾਰ ਜਿਹੜੇ ਆ ਦੋਵਾਂ ਪਰਿਵਾਰਾਂ ਦੇ, ਇਹਨਾਂ ਨੇ ਆਪਸ 'ਚ ਹੀ ਜਿਹੜਾ ਸਾਰੀ ਸਾਂਠ-ਗਾਂਠ ਕਰਕੇ ਇਹਨਾਂ ਨੂੰ ਕੋਈ ਕਿਸ ਤਰ੍ਹਾਂ ਪਰਿਵਾਰਕ ਬੰਦੇ ਬੁਲਾ ਹੀ ਲੈਂਦੇ ਆ, ਉਸ ਤਰ੍ਹਾਂ ਇਹਨਾਂ ਨੇ ਫੋਨ ਕਰਕੇ ਇਹਨਾਂ ਨੂੰ ਤਰੀਕੇ ਦੇ ਨਾਲ ਹੀ ਉੱਥੇ ਪਹਿਲਾਂ ਸਾਜ਼ਬਾਜ਼ ਹੋ ਕੇ ਦੋਵਾਂ ਪਰਿਵਾਰਾਂ ਨੇ ਇਹਨਾਂ ਨੂੰ ਬੁਲਾਇਆ ਸੀ।
ਸਰ, ਜਿਹੜੇ ਸੱਤ ਵਿਅਕਤੀ ਨੇ ਸਾਰੇ ਆਪਸ ਦੇ ਵਿੱਚ ਰਿਸ਼ਤੇਦਾਰ ਨੇ ਜਾਂ ਬਾਹਰੋਂ ਕੋਈ ਇਸ ਤਰ੍ਹਾਂ ਉਹ ਇਹਨਾਂ ਨੂੰ?
ਇਹ ਬਿਲਕੁਲ ਨੇੜ ਦੇ ਵੀ ਨੇ, ਜਿੱਦਾਂ ਮਾਂ ਪਿਓ ਤੇ ਹੈਗੇ ਹੀ ਨੇ, ਬਾਕੀ ਜਿਹੜੇ ਨਾਲ ਦੇ ਕੋਈ ਭੂਆ ਦਾ ਕੋਈ ਕਜ਼ਨ ਹੈ, ਹੈਗੇ ਨੇੜ ਦੇ ਰਿਸ਼ਤੇਦਾਰ ਨੇ ਸਾਰੇ।
ਸਰ, ਇਹਨਾਂ ਦੇ ਪਹਿਲਾਂ ਵੀ ਕੋਈ ਕ੍ਰਿਮੀਨਲ ਮਾਮਲਾ ਦਰਜ ਹੈ?
ਉਸ ਚੀਜ਼ ਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।